ਸ਼ਲੋਕ। ਲੇਖੈ ਕਤਹਿ ਨ ਛੂਟੀਐ, ਖਿਨ ਖਿਨ ਭੂਲਨਹਾਰ। ਬਖਸ਼ਣਹਾਰ ਬਖਸ਼ ਲੈ, ਨਾਨਕ ਪਾਰ ਉਤਾਰ। ਪਉੜੀ।
ਨਾਨਕ ਪਾਰ ਉਤਾਰ, ਨਾਨਕ ਤੇ ਰੁਕਣਾ ਥੋੜ੍ਹਾ ਜਿਹਾ, ਠੀਕ ਹੈ।
ਨਾਨਕ ਪਾਰ ਉਤਾਰ। ਪਉੜੀ। ਲੂਣ ਹਰਾਮੀ ਗੁਨਹਗਾਰ ਬੇਗਾਨਾ ਅਲਪ ਮਤ।
ਲੂਣ ਹਰਾਮੀ ਗੁਨਹਗਾਰ, ਇਹਨੂੰ ਗੁਨਾਹਗਾਰ ਵੀ ਕਹਿ ਦਿੰਦੇ ਆ ਨਾ। ਗੁਨਹਗਾਰ ਬੇਗਾਨਾ ਅਲਪ ਮਤ। ਅਲਪ ਹੁੰਦਾ ਥੋੜ੍ਹਾ।
ਜੀਉ ਪਿੰਡ ਜਿਨ ਸੁਖ ਦੀਏ, ਤਹ ਨ ਜਾਣਤ ਤਤ। ਲਾਹਾ ਮਾਇਆ ਕਾਰਣੇ, ਦਹ ਦਿਸ ਢੂੰਢਣ ਜਾਏ।
ਹਾਂ, ਇਹਨੂੰ ਢੂੰਡਣ ਕਹਿਣਾ। ਦੋ ਢੱਡੇ ਲੱਗੇ ਆ ਨਾ, ਜਦ ਗੱਭਿਆ ਢੱਡਾ ਨਾ, ਡੱਡੇ ਦੀ ਆਵਾਜ਼ ਕੱਢਣੀ ਨਾ ਹਲਕੀ ਜਿਹੀ, ਹੈ ਨਾ। ਢੂੰਡਣ, ਢੂੰ ਢੰਨ ਨਾ ਲੈ ਪੈ ਕਹਿਣ ਨੂੰ, ਢੂੰ ਢੰਨ ਨਹੀਂ ਕਹਿਣਾ, ਢੂੰਡਣ।
ਢੂੰਡਣ ਜਾਏ। ਦੇਵਨਹਾਰ ਦਾਤਾਰ ਪ੍ਰਭ ਨਿਮਖ ਨਹਿ ਮਨਹਿ ਬਸਾਏ।
ਦੇਵਨਹਾਰ ਦਾਤਾਰ ਪ੍ਰਭ।
ਦੇਵਨਹਾਰ ਦਾਤਾਰ ਪ੍ਰਭ ਨਿਮਖ ਨ ਮਨਹਿ ਬਸਾਏ। ਲਾਲਚ ਝੂਠ ਵਿਕਾਰ ਮੋਹ ਪਿਆ ਸੰਪੈ ਮਨ ਮਾਹੇ। ਲੰਪਟ ਚੋਰ ਅਨਿੰਦਕ ਮਹਾ ਤਿਨਹੂ ਸੰਗ ਬਿਹਾਏ। ਤੁਧ ਭਾਵੈ ਤਾਂ ਬਖਸ਼ ਲਹਿ, ਤੁਧ ਭਾਵੈ ਤਾਂ ਬਖਸ਼ ਲਹਿ, ਖੋਟੇ ਸੰਗ ਖਰੇ। ਨਾਨਕ ਭਾਵੈ ਪਾਰਬ੍ਰਹਮ ਪਾਹਨ ਨੀਰ ਤਰੇ। ਸ਼ਲੋਕ। ਖਾਤ ਪੀਤ ਖੇਲਤ ਹਸਤ, ਭਰਮੇ ਜਨਮ ਅਨੇਕ। ਭਵਜਲ ਤੇ ਕਾਢਹੁ ਪ੍ਰਭੂ ਨਾਨਕ ਤੇਰੀ ਟੇਕ।
ਭਵਜਲ ਤੇ ਕਾਢਹੁ ਪ੍ਰਭੂ।
ਭਵਜਲ ਤੇ ਕਾਢਹੁ ਪ੍ਰਭੂ ਨਾਨਕ ਤੇਰੀ ਟੇਕ।
ਨਾਨਕ
ਤੇਰੀ ਟੇਕ। ਪਉੜੀ। ਖੇਲਤ
ਇਹਨੂੰ ਸੰਬੋਧਨ ਨਾ ਕਰੀਏ ਫਿਰ ਸਰ ਜਾਊਗਾ? ਨਾਨਕ ਤੇਰੀ ਟੇਕ ਵੀ, ਨਾਨਕ ਤੇਰੀ ਸ਼ਰਨ ਵਿੱਚ ਹੈ। ਏਦਾਂ ਵੀ ਹੋ ਸਕਦਾ ਨਾ। ਹਾਂ।
ਪਉੜੀ। ਖੇਲਤ ਖੇਲਤ ਆਇਓ, ਅਨਕ ਜੋਨ ਦੁਖ ਪਾਏ। ਖੇਦ ਮਿਟੇ ਸਾਧੂ ਮਿਲਤ, ਸਤਿਗੁਰ ਬਚਨ ਸਮਾਏ। ਖਿਮਾ ਗਹੀ ਸਚ ਸੰਚਿਓ ਖਾਇਓ ਅੰਮ੍ਰਿਤ ਨਾਮ। ਖਿਮਾ ਗਹੀ ਸਚ ਸੰਚਿਓ ਖਾਇਓ ਅੰਮ੍ਰਿਤ ਨਾਮ। ਖਰੀ ਕਿਰਪਾ ਠਾਕੁਰ ਭਈ, ਅਨੰਦ ਸੂਖ ਬਿਸ਼ਰਾਮ। ਖੇਪ ਨਿਬਾਹੀ ਬਹੁਤ ਲਾਭ, ਘਰ ਆਏ ਪਤਵੰਤ। ਖਰਾ ਦਿਲਾਸਾ ਗੁਰ ਦੀਆ, ਆਏ ਮਿਲੇ ਭਗਵੰਤ। ਆਪਨ ਕੀਆ ਕਰਹਿ ਆਪ, ਆਗੈ ਪਾਛੈ ਆਪ। ਨਾਨਕ ਸੋ ਸਰਾਹੀਐ, ਜੇ ਘਟ ਘਟ ਰਹਿਆ ਵਿਆਪ।
ਆਪਨ ਕੀਆ ਕਰਹਿ ਆਪ, ਆਗੈ ਪਾਛੈ ਆਪ। ਨਾਨਕ ਸੋਊ ਸਰਾਹੀਐ। ਜੇ ਜੱਜੇ ਨਾਲ ਸਿਹਾਰੀ ਜੇ ਹੋਵੇ ਤਾਂ ਅਰਥ ਕਿਆ ਹੁੰਦਾ?
ਜੇ ਜੱਜੇ ਨੂੰ ਸਿਹਾਰੀ ਲੱਗੀ ਹੋਵੇ, ਕਿਆ ਅਰਥ ਹੁੰਦਾ ਇਹਦਾ? ਜੀ। ਜਿਸ, ਜਿਹੜਾ। ਪਰ ਜੇ ਜੱਜੇ ਨੂੰ ਲਾਮ ਹੋਵੇ, ਜੇ ਜੁਗ ਚਾਰੇ ਆਰਜਾ, ਜੇਕਰ। ਇਹ ਖਿਆਲ ਰੱਖਣਾ।
ਸ਼ਲੋਕ। ਆਏ
ਤੁਸੀਂ ਪੜ੍ਹੋ, ਇੱਧਰ ਦਿਓ, ਇੱਥੇ ਰੱਖ ਦਿਓ, ਕੋਈ ਨਹੀਂ। ਨਹੀਂ, ਲੰਮਾ ਪਾ ਦਿਓ ਇੱਥੇ। ਹਜੂਰੀ ਦੇ ਦਿਓ। ਸ਼ਲੋਕ।
ਸ਼ਲੋਕ। ਆਏ ਪ੍ਰਭ ਸਰਨਾਗਤੀ ਕਿਰਪਾ ਨਿਧ ਦਿਆਲ। ਏਕ ਅੱਖਰ ਹਰ ਮਨ ਬਸਤ ਨਾਨਕ ਹੋਤ ਨਿਹਾਲ। ਪਉੜੀ। ਅੱਖਰ ਮਹਿ ਤ੍ਰਿਭੁਵਨ ਪ੍ਰਭ ਧਾਰੇ। ਅੱਖਰ ਕਰ ਕਰ ਵੇਦ ਵਿਚਾਰੇ। ਅੱਖਰ ਸਾਸਤਰ ਸਿਮਰਿਤ ਪੁਰਾਣਾ।
ਪੁਰਾਨਾ, ਪੁਰਾਨ ਹੁੰਦਾ ਜਿੱਦਾਂ ਪੁਰਾਨਾ।
ਪੁਰਾਨਾ। ਅੱਖਰ ਨਾਦ ਕਥਨ ਵਖਾਨਾ।
ਵਖਿਆਨਾ। ਦੇਖੋ, ਖੱਖੇ ਦੇ ਪੈਰ ਵਿੱਚ ਹੈ ਜਈਆ, ਅੱਧਾ ਜਈਆ। ਜਦੋਂ ਇਹਦਾ ਉਚਾਰਨ ਹੋਣਾ, ਇਹਨੇ ਸਿਹਾਰੀ ਨਾਲੇ ਐੜੇ ਵਿੱਚ ਬਦਲਣਾ। ਕੰਨਾ ਲੱਗਿਆ ਵਾ ਖੱਖੇ ਨੂੰ?
ਹਾਂਜੀ।
ਖੱਖੇ ਨੂੰ ਕੰਨਾ ਹੈਗਾ ਨਾ? ਸਿਹਾਰੀ ਖੱਖੇ ਨੂੰ ਆ ਗਈ, ਨਾਲ ਐੜਾ ਲੱਗ ਗਿਆ, ਕਿਆ ਬਣ ਗਿਆ ਫਿਰ ਇਹ? ਵਖਿਆਨਾ।
ਅੱਖਰ ਨਾਦ ਕਥਨ ਵਖਿਆਨਾ। ਅੱਖਰ ਮੁਕਤ ਜੁਗਤ ਭੈ ਭਰਮਾ। ਅੱਖਰ ਕਰਮ ਕੀਰਤ ਕਿਰਤ ਸਚ ਧਰਮਾ।
ਸੁਚ ਧਰਮਾ।
ਸੁਚ ਧਰਮਾ। ਦ੍ਰਿਸ਼ਟਮਾਨ ਅੱਖਰ ਹੈ ਜੇਤਾ। ਨਾਨਕ ਪਾਰਬ੍ਰਹਮ ਨਿਰਲੇਪਾ। ਸ਼ਲੋਕ। ਹੱਥ ਕਮਲ।
ਕਲਮ। ਕਲਮ ਦਾ ਮਤਲਬ ਇੱਥੇ ਟਿੱਪੀ ਲੱਗੀ ਹੋਈ ਲੱਲੇ ਤੇ ਕਲਮ।
ਹੱਥ ਕਲਮ ਅਗੰਮ ਮਸਤਕ ਲਿਖਾਵਤੀ। ਊਰਜ ਰਹਿਓ ਸਭ ਸੰਗ ਅਨੂਪ ਰੂਪਾਵਤੀ। ਉਸਤਤ ਕਹਿਨ ਨ ਜਾਏ ਮਨੁਖ
ਮੁਖੋਂ, ਮੁਖੋਂ ਤੁਹਾਰੀਆ। ਉਸਤਤ ਕਹਿਨ ਨ ਜਾਏ ਮੁਖੋਂ ਤੁਹਾਰੀਆ।
ਉਸਤਤ ਕਹਿਨ ਨ ਜਾਏ ਮੁਖੋਂ ਤੁਹਾਰੀਆ। ਮੋਹੀ ਦੇਖ ਦਰਸ ਨਾਨਕ ਬਲਿਹਾਰੀਆ।
ਮੋਹੀ ਦੇਖ ਦਰਸ਼, ਮੋਹੀ ਮਤਲਬ ਮੈਂ ਮੋਹੀ ਗਈ ਦਰਸ਼ਨ ਦੇਖ ਕੇ। ਨਾਨਕ ਬਲਿਹਾਰੀਆ, ਹੇ ਨਾਨਕ, ਮੈਂ ਸਦਕੇ ਜਾਵਾਂ ਤੋਂ, ਬਲਿਹਾਰ ਜਾਵਾਂ, ਜਿਹਦਾ ਦਰਸ਼ਨ ਦੇਖ ਕੇ ਮੋਹ ਹੋ ਗਈ ਮੈਂ, ਹਨਾ।
ਪਉੜੀ। ਹੇ ਅਚੁੱਤ ਹੇ ਪਾਰਬ੍ਰਹਮ ਅਬਿਨਾਸੀ ਅਗਨਾਸ।
ਬਿਨਾਸੀ ਦੇ ਅੱਗੇ ਐੜਾ ਲੱਗਿਆ ਵਾ। ਬਿਨਾਸੀ ਹੁੰਦਾ ਨਾਸ਼ਵਾਨ, ਅਵਿਨਾਸੀ ਹੁੰਦਾ ਜਿਹੜਾ ਨਾਸ਼ ਨਾ ਹੋਵੇ।
ਹੇ ਪੂਰਨ ਹੇ ਸਰਬ ਮੈ।
ਹੇ ਅਚੁੱਤ, ਹੇ ਪਾਰ ਬ੍ਰਹਮ, ਸੰਬੋਧਨ ਸ਼ਬਦ ਹੈਗੇ ਇਹ। ਅਵਿਨਾਸੀ ਅਗਨਾਸ, ਹੇ ਪੂਰਨ, ਹੇ ਸਰਬਮੈ, ਦੁੱਖ ਭੰਜਨ ਗੁਣਤਾਸ, ਹੇ ਸਾਰਿਆਂ 'ਚ ਬੈਠੇ ਹੋਏ ਹੇ ਪੂਰਨ ਪ੍ਰਮਾਤਮਾ, ਹੇ ਦੁੱਖਾਂ ਦਾ ਨਾਸ਼ ਕਰਨ ਵਾਲੇ, ਗੁਣਾਂ ਦੇ ਖਜ਼ਾਨੇ।
ਹੇ ਸੰਗੀ ਹੇ ਨਿਰੰਕਾਰ।
ਨਿਰੰ ਕਿਹਦਾ ਪੜਿਆ? ਨਿਰੰ ਹਾਂ, ਨਰੰ ਨਿਰੰ, ਹੇ ਸੰਗੀ, ਹੇ ਨਿਰੰਕਾਰ, ਹੇ ਨਿਰਗੁਣ, ਸਭ ਟੇਕ।
ਨਿਰੰਕਾਰ। ਹੇ ਸੰਗੀ ਹੇ ਨਿਰੰਕਾਰ ਹੇ ਨਿਰਗੁਣ ਸਭ ਟੇਕ।
ਸਭ ਤੇਰਾ ਸਹਾਰਾ ਹੈ।
ਹੇ ਗੋਬਿੰਦ ਹੇ ਗੁਣ ਨਿਧਾਨ ਜਾ ਕੈ ਸਦਾ ਬਿਬੇਕ।
ਜਦ ਤੂੰ ਸਾਰਿਆਂ ਦਾ ਸਹਾਰਾ ਹੈ। ਸਭ ਟੇਕ ਦਾ ਮਤਲਬ ਸਭਨਾਂ ਦਾ ਸਹਾਰਾ। ਹਾਂਜੀ।
ਹੇ ਅਪਰੰਪਰ ਹਰ ਹਰੇ ਅਹਿ ਭੀ ਹੋਵਨਹਾਰ। ਹੇ ਸੰਤਹਿ ਕੈ ਸਦਾ ਸੰਗ ਨਿਧਾਰਾ ਆਧਾਰ। ਹੇ ਠਾਕੁਰ ਹਉ ਦਾਸਰੋ ਮੈਂ ਨਿਰਗੁਣ ਗੁਣ ਨਹੀਂ ਕੋਇ।
ਹੇ ਠਾਕੁਰ ਹਉ ਦਾਸਰੋ ਮੈਂ ਨਿਰਗੁਣ ਗੁਣ ਨਹੀਂ ਕੋਏ। ਜੇ ਤੁਸੀਂ ਏਦਾਂ ਪੜ੍ਹੋਗੇ, ਤੁਹਾਡਾ ਪਾਠ ਸੁਣ ਕੇ ਸਮਝ ਆਣਾ ਸਾਰਿਆਂ ਨੂੰ। ਨਾਨਕ ਦੀਜੈ ਨਾਮ ਦਾਨ।
ਨਾਨਕ ਦੀਜੈ ਨਾਮ
ਇਹਨੂੰ ਨਾਨਕ ਦੀਜੈ ਇਕੱਠਾ ਪੜ੍ਹਨਾ ਜੀ, ਸੁਣ ਲਓ ਧਿਆਨ ਨਾਲ ਸਾਰੇ। ਨਾਨਕ ਨੂੰ ਦਿਓ।
ਨਾਨਕ ਦੀਜੈ ਨਾਮ ਦਾਨ ਰਾਖਿਓ ਹੀਐ ਪਰੋਇ।
ਰਾਖਉ, ਮੈਂ ਰੱਖਾਂ, ਹੀਐ ਪਰੋਏ ਮਤਲਬ ਹਿਰਦੇ ਵਿੱਚ ਪਰੋ ਕੇ ਰੱਖਾਂ ਤੈਨੂੰ। ਇਹ ਨਾਮਦਾਨ ਦੇ ਮੈਨੂੰ, ਇਸ ਨਾਮ ਨੂੰ ਏਦਾਂ ਪਰੋ ਲਵਾਂ ਮੈਂ।
ਰਾਖੋ ਹੀਐ ਪਰੋਏ। ਸ਼ਲੋਕ। ਗੁਰਦੇਵ ਮਾਤਾ ਗੁਰਦੇਵ ਪਿਤਾ ਗੁਰਦੇਵ ਸੁਆਮੀ ਪਰਮੇਸਰ।
ਪਰਮੇਸ਼ਰਾ।
ਪਰਮੇਸ਼ੁਰਾ। ਗੁਰਦੇਵ ਸਖਾ ਅਗਿਆਨ ਭੰਜਨ ਗੁਰਦੇਵ ਬਿਦਪ ਬੰਦਿਪ ਸਹੋਦਰਾ।
ਬੰਦਿਪ।
ਗੁਰਦੇਵ ਦਾਤਾ ਹਰ ਨਾਮ ਉਪਦੇਸੈ।
ਉਪਦੇਸੈ।
ਗੁਰਦੇਵ ਮੰਤ ਨਿਦੋਰਾ।
ਨਿਰੋਧਰਾ।
ਨਿਰੋਧਰਾ। ਗੁਰਦੇਵ ਸ਼ਾਂਤ ਸਤਬੁੱਧ ਮੂਰਤ ਗੁਰਦੇਵ ਪਾਰਸ ਪਾਰਸ ਪਰਸਪਰਾ।
ਗੁਰਦੇਵ
ਪਾਰਸ ਪਾਰਸ।
ਗੁਰਦੇਵ ਸ਼ਾਂਤ ਸਤਬੁੱਧ ਮੂਰਤ ਗੁਰਦੇਵ ਪਾਰਸ ਪਰਸਪਰਾ।
ਗੁਰਦੇਵ ਤੀਰਥ ਅੰਮ੍ਰਿਤ ਸਰੋਵਰ।
ਤੀਰਥ ਥੱਥੇ ਨੂੰ ਔਂਕੜ ਹੈ।
ਹਾਂਜੀ।
ਪੁਲਿੰਗ ਇੱਕ ਵਚਨ ਹੈ। ਗੁਰਦੇਵ ਤੀਰਥ ਅੰਮ੍ਰਿਤ ਸਰੋਵਰ ਗੁਰ ਗਿਆਨ ਮੱਜਨ ਅਪਰੰਪਰਾ।
ਗੁਰਦੇਵ ਕਰਤਾ ਸਭ ਪਾਪ ਹਰਤਾ ਗੁਰਦੇਵ ਪਤਿਤ
ਪਵਿੱਤ
ਕਰਾ। ਗੁਰਦੇਵ ਆਦ ਜੁਗਾਦ ਜਗ ਜਗ ਗੁਰਦੇਵ।
ਜੁਗ ਜੁਗ। ਗੁਰਦੇਵ ਆਦ ਜੁਗਾਦ ਜੁਗ ਜੁਗ।
ਗੁਰਦੇਵ ਆਦ ਜੁਗਾਦ ਜੁਗ ਜੁਗ ਗੁਰਦੇਵ ਮੰਤ ਹਰ ਜਪ ਉਧਰਾ।
ਜੁਗ ਜੁਗ ਦਾ ਅਰਥ ਹੈ ਹਰੇਕ ਯੁੱਗ ਵਿੱਚ।
ਗੁਰਦੇਵ ਸੰਗਤ ਪ੍ਰਭ ਮੇਲ ਕਰ ਕਿਰਪਾ ਹਮ ਮੂੜ ਪਾਪੀ ਜਿਤ ਲਗ ਤਰਾ।
ਗੁਰਦੇਵ ਸੰਗਤ ਪ੍ਰਭ ਮੇਲ ਕਰ ਕਿਰਪਾ।
ਹਮ ਮੂੜ ਪਾਪੀ ਜਿਤ ਲਗ ਤਰਾ।
ਹਾਂ, ਹਮ ਮੂੜ ਪਾਪੀ ਜਿਤ ਲਗ ਤਰਾ।
ਗੁਰਦੇਵ ਸਤਿਗੁਰ ਪਾਰਬ੍ਰਹਮ ਪਰਮੇਸ਼ਰ ਗੁਰਦੇਵ ਨਾਨਕ ਹਰਿ
ਨਮਸਕਾਰਾ, ਨਮਸਕਾਰਾ।
ਨਮਸਕਾਰਾ।
ਗੁਰਦੇਵ ਸਤਿਗੁਰ ਪਾਰਬ੍ਰਹਮ ਪਰਮੇਸ਼ਰ ਗੁਰਦੇਵ ਨਾਨਕ ਹਰ ਨਮਸਕਾਰਾ।
ਏਕ ਸ਼ਲੋਕ ਆਦਿ ਅੰਤ ਪੜ੍ਹਨਾ।
ਏਕ ਨਹੀਂ ਹੈ, ਇਹ ਲਿਖਿਆ ਇਹ ਸ਼ਲੋਕ ਆਦ ਅੰਤ ਪੜ੍ਹਨਾ। ਇਸ ਸ਼ਲੋਕ ਨੂੰ ਸ਼ੁਰੂਆਤ ਵੀ ਹੈ, ਬਾਅਦ ਵਿੱਚ ਹੀ ਪੜ੍ਹਨਾ, ਮਤਲਬ ਛੱਡ ਨਹੀਂ ਜਾਣਾ। ਪਰ ਇਹ ਪੰਕਤੀ ਪੜ੍ਹਨੀ ਜ਼ਰੂਰੀ ਨਹੀਂ ਹੈ। ਇਹ ਸ਼ਲੋਕ ਆਦ ਅੰਤ ਪੜ੍ਹਨਾ ਇਹ ਸਾਡੇ ਸਮਝਣ ਵਾਸਤੇ ਲਿਖਿਆ ਮਹਾਰਾਜ ਨੇ ਵੀ ਇਹਨੂੰ ਛੱਡ ਕੇ ਨਾ ਜਾਵੇ, ਪਹਿਲਾਂ ਪੜ੍ਹ ਲਿਆ ਸੀ ਮੋਹਰਾ ਮੋਹਰਾ ਸ਼ੁਰੂਆਤ ਹੈ ਨਾ, ਵੀ ਬਾਅਦ 'ਚ ਛੱਡ ਨਾ ਦਿਓ ਕਿਤੇ। ਇਹ ਸਾਡੇ ਸਮਝਣ ਵਾਸਤੇ ਲਿਖਿਆ, ਪਰ ਸੰਪਰਦਾਇ ਵਿੱਚ ਪੜ੍ਹਾਇਆ ਜਾਂਦਾ ਵੀ ਪੜ੍ਹੋ ਇਹਨੂੰ ਵੀ, ਹੈ ਨਾ। ਪਰ ਇਹ ਆਮ ਜਿਹੜੇ ਵਿਦਵਾਨ ਹੈਗੇ, ਅਰਥਾਂ ਮੁਤਾਬਕ ਪਾਠ ਕਰਦੇ, ਉਹ ਕਹਿੰਦੇ ਇਹ ਜ਼ਰੂਰੀ ਨਹੀਂ ਹੈ ਵੀ ਇਹਨੂੰ ਪੜ੍ਹਨਾ ਹੈ, ਇਹ ਸਮਝਣ ਵਾਸਤੇ ਹੈ, ਠੀਕ ਹੈ। ਗਉੜੀ 52 ਅੱਖਰੀ ਦਾ ਪਾਠ ਪੂਰਾ ਹੋ ਗਿਆ। ਇਸ ਤੋਂ ਬਾਅਦ ਸੁਖਮਨੀ ਸਾਹਿਬ ਸ਼ੁਰੂ ਹੋਣਾ। ਘਰੇ ਜਾ ਕੇ ਜ਼ਰੂਰ ਰਿਆਜ਼, ਬਾਣੀ ਨੂੰ ਪੜ੍ਹਿਆ ਕਰੋ। ਸੁਖਮਨੀ ਸਾਹਿਬ ਦੋ ਦੋ ਤਿੰਨ ਤਿੰਨ ਅਸ਼ਟਪਦੀਆਂ ਪੜ੍ਹ ਕੇ ਆਏ, ਉਸ ਦਿਨ ਨੂੰ ਮੈਂ ਲਾਈਵ ਸੁਣਾ, YouTube ਤੇ ਪਾਣਾ ਹੈ, ਇਹ ਨਵੇਂ ਹੋਏ ਭੁੱਲ ਗਏ ਅਸੀਂ, ਠੀਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।